ਨਾ ਪਜਾਮਾ ਫਟਿਆ ਹੋਇਆ ਹੈ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਸਵਾਗਤ ਹੈ ਜੀ। ਸੰਗਤ ਜੀ, ਬਾਲਾ ਪ੍ਰੀਤਮ ਕੀਰਤਨੀ ਜਥਾ ਦੇ ਮੁਖੀ ਬੀਬੀ ਪ੍ਰਭਲੀਨ ਕੌਰ, ਜੋ ਕਿ ਪਿਛਲੇ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਛਿੜੀ ਹੋਈ ਹੈ ਤੇ ਨਿਤ ਨਵੀਆਂ ਵੀਡੀਓਜ਼ ਇਸ ਬੀਬੀ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ, ਜੋ ਕਿ ਕਿਤੇ ਨਾ ਕਿਤੇ ਕੌਮ ਨੂੰ ਸ਼ਰਮਸਾਰ ਕਰ ਰਹੀਆਂ ਨੇ। ਇੱਕ ਹੋਰ ਵੀਡੀਓ ਬੀਬੀ ਦੀ ਸਾਹਮਣੇ ਆਈ ਹੈ ਸੰਗਤ ਜੀ, ਜਿਸ ਵਿੱਚ ਬੀਬੀ ਪ੍ਰਭਲੀਨ ਕੌਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੀਰਤਨ ਦੌਰਾਨ ਸੰਗਤ ਦੇ ਨਾਲ ਕੁਝ ਵਿਚਾਰਾਂ ਸਾਂਝੀਆਂ ਕਰ ਰਹੀ ਹੈ, ਉਹ ਵੀ ਕਥਾ ਰੂਪ ਦੇ ਵਿੱਚ। ਹੁਣ ਉਹ ਕਥਾ ਕੀ ਹੋ ਰਹੀ ਹੈ ਸੰਗਤ ਜੀ, ਤੁਹਾਨੂੰ ਸੁਣਾਵਾਂਗੇ ਇਸ ਵੀਡੀਓ ਦੇ ਵਿੱਚ। ਪਹਿਲਾਂ ਗੁਰਬਾਣੀ ਦਾ ਫਰਮਾਨ ਸੁਣ ਲਓ। ਸਤਿਗੁਰ ਕਹਿੰਦੇ, "ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ।" ਹਰੀ ਦੀ ਕਥਾ ਸਭ ਤੋਂ ਉੱਤੇ ਹੈ, ਉਸ ਪਰਮਾਤਮਾ ਦੀ ਕਥਾ ਸਭ ਤੋਂ ਉੱਤੇ ਹੈ। ਸੰਗਤ ਜੀ, ਜਦੋਂ ਅਸੀਂ ਕੀਰਤਨ ਵਿੱਚ ਬੈਠਦੇ ਹਾਂ ਸਟੇਜ ਤੇ, ਤਾਂ ਉੱਥੇ ਉਸ ਪਰਮਾਤਮਾ ਦੀ ਗੱਲ, ਉਸ ਅਕਾਲ ਪੁਰਖ ਦੀ ਗੱਲ ਹੁੰਦੀ ਹੈ। ਪਰ ਅੱਜ ਇਸ ਵੀਡੀਓ ਦੇ ਵਿੱਚ ਇਸ ਸਟੇਜ ਤੋਂ ਇਸ ਬੀਬੀ ਨੇ ਉਸ ਹਰੀ ਦੀ ਕਥਾ ਨਹੀਂ ਕੀਤੀ ਸੰਗਤ ਜੀ, ਆਪਣੇ ਸਾਈਡ ਵਾਲੇ ਸਿੰਘ ਦੇ ਪਜਾਮੇ ਦੀ ਕਥਾ ਕਰ ਦਿੱਤੀ। ਤੇ ਕਥਾ ਵੀ ਇਸ ਢੰਗ ਦੇ ਨਾਲ, ਨਾਲ ਤਬਲੇ ਵਾਲਾ ਸਿੰਘ ਤਬਲਾ ਵੀ ਪੂਰਾ ਵਜਾ ਰਿਹਾ ਹੈ, ਵੀ ਜਿਸ ਤਰ੍ਹਾਂ ਪਤਾ ਨਹੀਂ ਕਿੰਨੀ ਕੁ ਅਧਿਆਤਮਕ ਗੱਲਾਂ ਹੋ ਰਹੀਆਂ ਨੇ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਸੰਗਤ ਵੀ ਖਿੜ ਖਿੜ ਕੇ ਹੱਸ ਰਹੀ ਹੈ। ਕੋਈ ਵੀ ਇਹ ਨਹੀਂ ਕਹਿ ਰਿਹਾ ਕਿ ਭਾਈ ਇਹੋ ਜਿਹੀਆਂ ਗੱਲਾਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨਹੀਂ ਸੋਭਦੀਆਂ। ਸੰਗਤ ਜੀ, ਤੁਹਾਨੂੰ ਯਾਦ ਹੋਵੇਗਾ, ਪਿਛਲੇ ਕੁਝ ਸਮਾਂ ਪਹਿਲਾਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਇੱਕ ਰਾਗੀ ਸਿੰਘ ਸਟੇਜ ਤੋਂ ਗਾ ਰਿਹਾ ਸੀ ਕਿ ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ ਤੇ ਲਾੜਾ ਬਣ ਸਾਧ ਆ ਗਿਆ। ਬਹੁਤ ਸਾਰੀਆਂ ਸੰਗਤਾਂ ਨੇ ਇਸ ਰਾਗੀ ਨੂੰ ਵੀ ਟਰੋਲ ਕੀਤਾ, ਇਹਨਾਂ ਦੇ ਗਾਏ ਹੋਏ ਗੀਤ ਨੂੰ ਮਾੜਾ ਚੰਗਾ ਬੋਲਿਆ। ਪਰ ਸੰਗਤ ਜੀ, ਉਹਨਾਂ ਨੇ ਤਾਂ ਮਾਫੀ ਮੰਗ ਲਈ ਕਿ ਚਲੋ ਮੇਰੇ ਤੋਂ ਗਲਤੀ ਹੋ ਗਈ, ਪਰ ਇਹ ਬੀਬੀ ਹੁਣ ਕਦੋਂ ਮਾਫੀ ਮੰਗੇਗੀ? ਇਹੋ ਜਿਹੀਆਂ ਗੱਲਾਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਸੋਭਦੀਆਂ ਨੇ? ਸੁਣਾਵਾਂਗੇ ਤੁਹਾਨੂੰ ਵੀ ਇਸ ਵੀਡੀਓ ਦੇ ਵਿੱਚ ਕਿ ਕੀ ਕਥਾ ਕੀਤੀ ਇਸ ਬੀਬੀ ਨੇ। ਆਓ ਪਹਿਲਾਂ ਤੁਸੀਂ ਇਸ ਕਲਿੱਪ ਨੂੰ ਸੁਣੋ, ਉਸ ਤੋਂ ਬਾਅਦ ਫਿਰ ਇਸ ਦੇ ਉੱਤੇ 2 ਕੁ ਮਿੰਟ ਹੋਰ ਲਾਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਾਰਿਆਂ ਤੱਕ ਪਹੁੰਚ ਜਾਏ ਅਤੇ ਇਸ ਬੀਬੀ ਨੂੰ ਵੀ ਪਤਾ ਲੱਗ ਜਾਏ ਕਿ ਕਿਹਨੂੰ ਕਥਾ ਕਹਿੰਦੇ ਨੇ, ਕਿਹਨੂੰ ਕੀਰਤਨ ਕਹਿੰਦੇ ਨੇ। ਬੇਤੁਕੀਆਂ ਗੱਲਾਂ ਕਰਨੀਆਂ ਸੰਗਤ ਦੇ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹ ਵੀ। ਸੋ ਆਓ ਪਹਿਲਾਂ ਸੁਣਾਉਂਦੇ ਹਾਂ ਜੀ ਤੁਹਾਨੂੰ ਇਹ ਕਲਿੱਪ, ਉਸ ਤੋਂ ਬਾਅਦ ਫਿਰ ਗੱਲਬਾਤ ਕਰਦੇ ਹਾਂ। ਸੁਣੋ ਜੀ ਅੱਜ ਦੀ ਇਹ ਵੀਡੀਓ।
ਨਾ ਪਜਾਮਾ ਫਟਿਆ ਹੋਇਆ ਹੈ। ਇਹ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ, ਸਾਡਾ ਨਾਲ ਦਾ ਇਹ ਸਿੰਘ ਸਾਨੂੰ ਕਹਿੰਦਾ ਕਿ ਭੈਣ ਜੀ, ਮੇਰਾ ਨਾ ਪਜਾਮਾ ਫਟ ਗਿਆ ਹੈ। ਅਸੀਂ ਕਿਹਾ, ਟੈਨਸ਼ਨ ਨਾ ਲੈ, ਇਹ ਗੱਲ ਨਾ ਅਸੀਂ ਤਿੰਨਾਂ ਦੇ ਵਿੱਚ ਹੀ ਰਵੇਗੀ। ਸਮਾਗਮ ਤੋਂ ਬਾਅਦ ਇੱਕ ਭੈਣ ਜੀ ਸਾਡੇ ਕੋਲ ਆਏ, ਕਹਿੰਦੇ, ਭੈਣ ਜੀ, ਤੁਸੀਂ ਬਹੁਤ ਵਧੀਆ ਕੀਰਤਨ ਕੀਤਾ। ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ, ਭੈਣ ਜੀ, ਤੁਹਾਡੇ ਨਾਲ ਦੇ ਸਾਥੀ ਦਾ ਨਾ ਪਜਾਮਾ ਫਟਿਆ ਹੋਇਆ ਹੈ।
ਇਹ ਸਿੰਘ ਕਹਿੰਦਾ, ਭੈਣ ਜੀ, ਤੁਹਾਨੂੰ ਕਦੋਂ ਪਤਾ ਲੱਗਿਆ? ਕਹਿੰਦੇ, ਬੇਟਾ, ਤੁਸੀਂ ਜਦੋਂ ਮੱਥਾ ਟੇਕਣ ਆਏ ਸੀ, ਸਾਨੂੰ ਉਦੋਂ ਪਤਾ ਲੱਗ ਗਿਆ। ਫਿਰ ਕੱਲ੍ਹ ਦੇ ਸਮਾਗਮ 'ਚ ਅਸੀਂ ਸੰਗਤਾਂ ਨੂੰ ਇਹ ਗੱਲ ਦੱਸੀ। ਫਿਰ ਮੈਨੂੰ ਕਹਿੰਦਾ, ਭੈਣ ਜੀ, ਲਾਈਵ ਟੈਲੀਕਾਸਟ ਵਿੱਚ ਤੁਸੀਂ ਦੱਸਤਾ, ਅੱਜ ਸਾਰਾ Malka ਮੇਰਾ ਪਜਾਮਾ ਹੀ ਵੇਖਦਾ ਰਹੇਗਾ।
ਸੁਣਿਆ ਸੰਗਤ ਜੀ, ਗੁਰੂ ਸਾਹਿਬ ਤਾਂ ਕਹਿੰਦੇ ਹਰੀ ਦੀ ਕਥਾ ਕਰ, ਉਸ ਅਕਾਲ ਪੁਰਖ ਦੀ ਕਥਾ ਕਰ, ਪਰ ਇਹ ਬੀਬੀ ਜੀ ਤਾਂ ਆਪਣੇ ਸਾਈਡ ਵਾਲੇ ਪਜਾਮੇ ਦੀ ਕਥਾ ਕਰੀ ਜਾ ਰਹੇ ਨੇ। ਤੇ ਕਿੰਨੀ ਸ਼ਰਮ ਵਾਲੀ ਗੱਲ ਹੈ ਕਿ ਬੀਬੀ ਸੰਗਤ ਵਿੱਚ ਕਹਿ ਰਹੀ ਹੈ ਕਿ ਜਦੋਂ ਭਾਈ ਤੁਸੀਂ ਮੱਥਾ ਟੇਕਿਆ, ਉਦੋਂ ਅਸੀਂ ਤੁਹਾਡਾ ਪਜਾਮਾ ਵੇਖਿਆ। ਮੱਥੇ ਨੂੰ ਹੱਥ ਮਾਰੋ ਮੂਰਖੋ, ਗੁਰੂ ਦੀ ਹਜ਼ੂਰੀ ਦੇ ਵਿੱਚ ਕੀ ਤੁਸੀਂ ਬਕਵਾਸ ਬੋਲ ਰਹੇ ਹੋ? ਸਾਡੀ ਕੋਈ ਇਸ ਬੀਬੀ ਨਾਲ ਲਾਗ ਡਾਟ ਨਹੀਂ, ਕੋਈ ਦੁਸ਼ਮਣੀ ਨਹੀਂ, ਪਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਵੀ ਕੋਈ ਉਲਟ ਗੱਲ ਕਰੇਗਾ, ਕੋਈ ਉਲਟ ਗੀਤ ਗਾਏਗਾ, ਕੋਈ ਉਲਟ ਗੱਲ ਕਰੇਗਾ, ਤਾਂ ਉਸ ਦੇ ਪ੍ਰਤੀ ਆਪਣੇ ਵਿਚਾਰ ਰੱਖਣੇ ਤਾਂ ਸਾਡੀ ਡਿਊਟੀ ਹੈ, ਤਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਸਮਝ ਆ ਸਕੇ, ਪਤਾ ਲੱਗ ਸਕੇ ਕਿ ਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਗਾਣਾ ਹੈ ਤੇ ਕੀ ਬੋਲਣਾ ਹੈ। ਠੀਕ ਹੈ, ਤੁਸੀਂ ਹਾਸ ਰਸ ਵਿਅੰਗ ਦੇ ਵਿੱਚ ਕੋਈ ਗੱਲ ਕਰਨੀ ਹੈ, ਕੋਈ ਗੁਰੂ ਮਹਾਰਾਜ ਦੇ ਇਤਿਹਾਸ ਦੇ ਨਾਲ ਸੰਬੰਧਿਤ ਹੈ, ਕੋਈ ਗੁਰਮਤਿ ਦੇ ਦਾਇਰੇ ਦੇ ਵਿੱਚ ਰਹਿ ਕੇ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆਪਾਂ ਕਰ ਵੀ ਸਕਦੇ ਹਾਂ। ਇਹ ਨਹੀਂ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੁਸੀਂ ਬਿਲਕੁਲ ਹੱਸ ਹੀ ਨਹੀਂ ਸਕਦੇ, ਸਿਰਫ ਰੋਣਾ ਹੀ ਰੋਣਾ ਹੈ, ਐਸੀ ਵੀ ਕੋਈ ਗੱਲ ਨਹੀਂ। ਪਰ ਗੁਰ ਮਰਿਆਦਾ ਦਾ ਦਾਇਰਾ ਤਾਂ ਹੋਵੇ ਨਾ। ਮਰਿਆਦਾ ਦੇ ਦਾਇਰੇ ਤੋਂ ਬਾਹਰ ਜਾ ਕੇ ਜਦੋਂ ਅਸੀਂ ਬੇਤੁਕੀਆਂ ਗੱਲਾਂ ਕਰਾਂਗੇ ਤਾਂ ਉਸ ਦਾ ਵਿਰੋਧ ਤਾਂ ਫਿਰ ਸੰਗਤ ਨੇ ਕਰਨਾ ਹੀ ਹੈ। ਸੋ ਸੰਗਤ ਜੀ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ, ਸੁਮੱਤ ਦਿਓ ਇਸ ਬੀਬੀ ਨੂੰ ਵੀ ਕਿ ਕਿੱਦਾਂ ਕਥਾ ਕਰਨੀ ਚਾਹੀਦੀ ਹੈ, ਕੀ ਬੋਲਣਾ ਚਾਹੀਦਾ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਸੋ ਇੱਕ ਵਾਰੀ ਫਿਰ ਸੁਣੋ ਇਸ ਬੀਬੀ ਦੀਆਂ ਬੇਤੁਕੀਆਂ ਗੱਲਾਂ ਨੂੰ, ਉਸ ਤੋਂ ਬਾਅਦ ਫਿਰ ਸਮਾਪਤੀ ਕਰਾਂਗੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।